ਸ਼ੇਰੇ ਪੰਜਾਬ Maharaja Ranjit Singh, ਜਿਨ੍ਹਾਂ ਨੇ ਬਿਖਰੀ ਹੋਈ ਸਿੱਖ ਸ਼ਕਤੀ ਨੂੰ ਇਕੱਠਿਆਂ ਕਰਕੇ ਇੱਕ ਵਿਸ਼ਾਲ ਰਾਜ ਭਾਗ ਕਾਇਮ ਕੀਤਾ ਸੀ। ਭਾਵੇਂ ਕਿ ਉਹਨਾਂ ਦੇ ਦਰਬਾਰ ਦਾ ਨਾਮ ਦਰਬਾਰੇ ਖਾਲਸਾ ਸੀ, ਪਰ ਉਹਦੇ ਵਿੱਚ ਹਿੰਦੂ ਤੇ ਮੁਸਲਮਾਨ ਜਿਹੜੇ ਸਨ, ਉਹ ਵੀ ਬਰਾਬਰ ਦੇ ਹੱਕਦਾਰ ਸੀ। ਇਹ ਰਾਜ ਸਿੱਖਾਂ ਦੀ ਬਜਾਏ ਇਹ ਪੰਜਾਬੀਆਂ ਦਾ ਸਾਂਝਾ ਰਾਜ ਸੀ। Maharaja Ranjit Singh ਦੇ ਰਾਜ ਦੀਆਂ ਕੀ ਵਿਸ਼ੇਸ਼ਤਾਵਾਂ ਹੈ, ਉਹਨਾਂ ਦੇ ਰਾਜ ਵਿੱਚ ਕਿਹੜੀ-ਕਿਹੜੀ ਖਾਸੀਅਤ ਸੀ ਔਰ Maharaja Ranjit Singh ਜੀ ਨੇ ਇਹ ਰਾਜ ਭਾਗ ਕਿਵੇਂ ਸਿਰਜਿਆ ਔਰ ਕਿਵੇਂ ਸ਼ੇਰੇ ਪੰਜਾਬ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1765 ਤੋਂ ਬਾਅਦ ਪੰਜਾਬ ਦੇ ਵਿੱਚ ਸਿੱਖਾਂ ਦਾ ਰਾਜ ਸੀ। ਇਹ ਰਾਜ ਮਿਸਲਾਂ ਦੇ ਰੂਪ ਵਿੱਚ ਸੀ। ਉਸ ਵੇਲੇ ਦੇ ਨਾਲ 11 ਮਿਸਲਾਂ ਜਿਹੜੀਆਂ ਸੀ, ਪੰਜਾਬ ਦੇ ਵੱਖ-ਵੱਖ ਖਿੱਤਿਆਂ ਨੂੰ ਵੰਡ ਕੇ ਆਪਣਾ ਰਾਜ ਕਰਦੀਆਂ ਸੀ। ਇਹਨਾਂ ਦੇ ਵਿੱਚ ਇੱਕ ਸ਼ਕਤੀਸ਼ਾਲੀ ਮਿਸਲ ਸੀ, ਉਸ ਮਿਸਲ ਦਾ ਨਾਮ ਸੀ ਸ਼ੁਕਰਚੱਕੀਆ ਮਿਸਲ। ਸ਼ੁਕਰਚੱਕੀਆ ਮਿਸਲ ਦੇ ਮੁਖੀ ਸਨ ਸਰਦਾਰ ਚੜ੍ਹਤ ਸਿੰਘ ਜੀ। ਸਰਦਾਰ ਚੜ੍ਹਤ ਸਿੰਘ ਜਿਹੜੇ ਸਨ, ਉਹ ਬਹੁਤ ਹੀ ਬਹਾਦਰ ਸਨ ਔਰ ਸਮੇਂ-ਸਮੇਂ ਦੇ ਉੱਪਰ ਉਹਨਾਂ ਨੇ ਅਬਦਾਲੀ ਨੂੰ ਭਾਰਤ ਦੇ ਵਿੱਚੋਂ ਭਜਾਇਆ ਸੀ ਔਰ ਅਬਦਾਲੀ ਜਿਹੜਾ ਸੀ, ਖਾਸ ਕਰਕੇ ਜਿਹੜਾ ਸਰਦਾਰ ਚੜ੍ਹਤ ਸਿੰਘ ਦਾ ਜ਼ਿਕਰ ਵੀ ਕਰਿਆ ਕਰਦਾ ਸੀ। ਸਰਦਾਰ ਚੜ੍ਹਤ ਸਿੰਘ ਦੇ ਪੁੱਤਰ ਸਨ ਸਰਦਾਰ ਮਹਾਂ ਸਿੰਘ ਤੇ ਮਹਾਂ ਸਿੰਘ ਦੇ ਘਰ ਮਾਤਾ ਰਾਜ ਕੌਰ ਦੀ ਕੁੱਖੋਂ 1780 ਈਸਵੀ ਦੇ ਵਿੱਚ ਇੱਕ ਬੱਚੇ ਦਾ ਜਨਮ ਹੁੰਦਾ ਹੈ, ਜਿਹਦਾ ਨਾਮ ਰੱਖਿਆ ਜਾਂਦਾ ਹੈ ਬੁੱਧ ਸਿੰਘ। ਜਦੋਂ ਇਸ ਬੱਚੇ ਦੇ ਜਨਮ ਦੀ ਖਬਰ ਸਰਦਾਰ ਮਹਾਂ ਸਿੰਘ ਨੂੰ ਮਿਲਦੀ ਹੈ ਤੇ ਸਰਦਾਰ ਮਹਾਂ ਸਿੰਘ ਉਸ ਵੇਲੇ ਜੰਗ ਦੇ ਮੈਦਾਨ ਵਿੱਚ ਜਿੱਤ ਪ੍ਰਾਪਤ ਕਰਕੇ ਵਾਪਸ ਆ ਰਹੇ ਸਨ। ਉਹਨਾਂ ਨੇ ਕਿਹਾ ਕਿ ਮੇਰੇ ਪੁੱਤਰ ਦਾ ਨਾਮ ਹੋਏਗਾ ਰਣਜੀਤ ਸਿੰਘ, ਕਿਉਂਕਿ ਮੈਂ ਜੰਗ ਦਾ ਮੈਦਾਨ ਰਣ ਜਿੱਤ ਕੇ ਆਇਆ ਹਾਂ। ਇਸ ਤਰ੍ਹਾਂ ਦੇ ਨਾਲ ਰਣਜੀਤ ਸਿੰਘ ਨਾਮ ਜਿਹੜਾ ਉਹ ਪ੍ਰਸਿੱਧ ਹੋ ਜਾਂਦਾ ਹੈ ਔਰ ਉਸ ਤੋਂ ਬਾਅਦ ਸਰਦਾਰ ਮਹਾਂ ਸਿੰਘ ਨੇ ਜਿਹੜਾ ਸੀ ਆਪਣੇ ਬੱਚੇ ਰਣਜੀਤ ਸਿੰਘ ਦੀ ਪਰਵਰਿਸ਼ ਕੀਤੀ, ਉਹਨਾਂ ਦੇ ਵਾਸਤੇ ਪੜ੍ਹਾਈ ਲਿਖਾਈ ਦਾ ਪ੍ਰਬੰਧ ਕੀਤਾ ਗਿਆ। ਅਜੇ ਰਣਜੀਤ ਸਿੰਘ ਦੀ ਉਮਰ ਜਿਹੜੀ ਉਹ 5 ਕੁ ਸਾਲ ਦੀ ਹੋਈ ਸੀ, ਜਦੋਂ ਉਹਨਾਂ ਨੂੰ ਚੇਚਕ ਦੀ ਬਿਮਾਰੀ ਹੋ ਗਈ ਔਰ ਚੇਚਕ ਨਿਕਲਣ ਕਰਕੇ ਉਹਨਾਂ ਦੇ ਸਾਰੇ ਸਰੀਰ ਦੇ ਉੱਪਰ ਜਿਹੜੇ ਉਹ ਧੱਫੜ ਨਿਕਲ ਆਉਂਦੇ ਹੈ। ਚੇਚਕ ਦੇ ਕਰਕੇ ਉਹਨਾਂ ਦੀ ਇੱਕ ਅੱਖ ਜਿਹੜੀ ਉਹ ਵੀ ਜਾਂਦੀ ਰਹਿੰਦੀ ਹੈ, ਕੇਵਲ ਇੱਕੋ ਅੱਖ ਜਿਹੜੀ ਉਹਨਾਂ ਦੀ ਰਹਿ ਜਾਂਦੀ ਹੈ। ਉਹਨਾਂ ਦਾ ਜਿਹੜਾ ਚਿਹਰਾ ਸੀ, ਉਹਦੇ ਉੱਪਰ ਵੀ ਬਹੁਤ ਜ਼ਿਆਦਾ ਦਾਗ ਲੱਗ ਜਾਂਦੇ ਹੈ। ਜਿਸ ਵੇਲੇ ਦੇ ਨਾਲ ਮਹਾਂ ਸਿੰਘ ਨੇ ਆਪਣੇ ਪੁੱਤਰ ਰਣਜੀਤ ਸਿੰਘ ਦਾ ਇਹ ਬਦਸੂਰਤ ਚਿਹਰਾ ਵੇਖਿਆ ਤਾਂ ਉਹ ਬੜਾ ਹੈਰਾਨ ਹੁੰਦਾ ਹੈ ਤੇ ਨਾਲੇ ਪੁੱਛਦਾ ਹੈ ਕਿ ਕੀ ਇਹ ਮੇਰਾ ਪੁੱਤਰ ਮੇਰੇ ਜਿੱਤੇ ਹੋਏ ਇਲਾਕਿਆਂ ਨੂੰ ਆਪਣੇ ਅਧੀਨ ਰੱਖ ਸਕੇਗਾ? ਕੌਣ ਜਾਣਦਾ ਸੀ ਕਿ ਇੱਕ ਦਿਨ ਇਹਨੇ ਤੇਰੇ ਇਲਾਕੇ ਨਹੀਂ ਬਲਕਿ ਪੂਰੇ ਪੰਜਾਬ ਦੇ ਉੱਪਰ ਸੁਤੰਤਰ ਰਾਜ ਜਿਹੜਾ ਉਹ ਕਾਇਮ ਕਰਨਾ ਹੈ। ਤਾਂ ਉਸ ਵੇਲੇ ਦੇ ਨਾਲ ਜਦੋਂ ਉਹਦੀ ਉਮਰ 10 ਕੁ ਸਾਲ ਦੀ ਹੁੰਦੀ ਹੈ ਤਾਂ ਕਰਤੇ ਦੀ ਕੁਦਰਤ ਦੇ ਅਨੁਸਾਰ ਸਰਦਾਰ ਮਹਾਂ ਸਿੰਘ ਜਿਹੜੇ ਸਨ, ਉਹ ਅਕਾਲ ਚਲਾਣਾ ਕਰ ਜਾਂਦੇ ਹੈ। ਰਣਜੀਤ ਸਿੰਘ ਅਨਾਥ ਹੋ ਜਾਂਦਾ ਹੈ ਤੇ ਸ਼ੁਕਰਚੱਕੀਆ ਮਿਸਲ ਦੀ ਜ਼ਿੰਮੇਵਾਰੀ ਵੀ ਰਣਜੀਤ ਸਿੰਘ ਦੇ ਉੱਪਰ ਆ ਜਾਂਦੀ ਹੈ। ਪਰ ਉਸ ਵੇਲੇ ਦਾ ਰਾਜ ਜਿਹੜਾ ਇਹਨੂੰ ਤਿੱਕੜੀ ਦਾ ਕਾਲ ਕਿਹਾ ਜਾਂਦਾ ਹੈ, ਜਿਹਦੇ ਵਿੱਚ ਉਹ ਮਾਤਾ ਰਾਜ ਕੌਰ ਤੇ ਸਦਾ ਕੌਰ ਆਦਿਕ ਜਿਹੜੇ ਸਾਰੇ ਰਾਜ ਦੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਸਨ।
ਜਿਸ ਵੇਲੇ ਦੇ ਨਾਲ Maharaja Ranjit Singh ਦੀ ਉਮਰ 13 ਕੁ ਸਾਲ ਦੀ ਹੁੰਦੀ ਹੈ, ਉਸ ਵੇਲੇ ਦੇ ਨਾਲ ਇੱਕ ਦਿਨ ਉਹ ਸ਼ਿਕਾਰ ਖੇਡਣ ਵਾਸਤੇ ਗਏ ਸੀ ਤੇ ਅਗਲੇ ਬੰਨਿਓ ਚੱਠਿਆਂ ਦਾ ਸਰਦਾਰ ਜਿਹੜਾ ਹਜ਼ਮਤ ਖਾਨ ਸੀ, ਉਹ ਵੀ ਸ਼ਿਕਾਰ ਖੇਡਣ ਵਾਸਤੇ ਆਇਆ ਹੋਇਆ ਸੀ। ਤਾਂ ਉਹਨੇ ਦੇਖਿਆ ਕਿ ਇਹ ਸ਼ੁਕਰਚੱਕੀਆ ਮਿਸਲ ਦਾ ਜਿਹੜਾ ਰਾਜਾ ਰਣਜੀਤ ਸਿੰਘ ਹੈ। ਤਾਂ ਉਸ ਵੇਲੇ ਦੇ ਨਾਲ ਉਹਨੇ ਕਿਹਾ ਵੀ ਸ਼ੁਕਰਚੱਕੀਆਂ ਦੇ ਨਾਲ ਮੇਰੀ ਪੁਰਾਣੀ ਦੁਸ਼ਮਣੀ ਹੈ, ਤਾਂ ਅੱਜ ਸ਼ੁਕਰਚੱਕੀਆ ਮਿਸਲ ਦੇ ਵਾਰਸ ਨੂੰ ਖਤਮ ਕਰ ਦਿੱਤਾ ਜਾਏਗਾ। ਜਿਸ ਵੇਲੇ ਦੇ ਨਾਲ ਚੱਠਿਆਂ ਦੇ ਸਰਦਾਰ ਨੇ ਰਣਜੀਤ ਸਿੰਘ ਦੇ ਉੱਪਰ ਹਮਲਾ ਕੀਤਾ ਤੇ ਰਣਜੀਤ ਸਿੰਘ ਨੇ ਅੱਗੋਂ ਬੜੀ ਬਹਾਦਰੀ ਦੇ ਨਾਲ ਜਵਾਬੀ ਕਾਰਵਾਈ ਕਰਦਿਆਂ ਚੱਠਿਆਂ ਦੇ ਸਰਦਾਰ ਹਸ਼ਮਤ ਖਾਨ ਦਾ ਸਿਰ ਵੱਢ ਦਿੱਤਾ। ਸਿਰ ਵੱਢਣ ਤੋਂ ਬਾਅਦ ਉਹਨੇ ਆਪਣੇ ਨਾਲ ਗੁਜਰਾਂਵਾਲੇ ਉਹ ਸਿਰ ਨੂੰ ਲੈ ਕੇ ਆਂਦਾ ਔਰ ਚੱਠਿਆਂ ਨੂੰ ਜਿਹੜਾ ਸੀ ਉਸ ਵੇਲੇ ਦੇ ਨਾਲ ਸੁਨੇਹਾ ਭੇਜਿਆ ਗਿਆ, ਜੇ ਆਪਣੇ ਸਰਦਾਰ ਦਾ ਸਿਰ ਚਾਹੁੰਦੇ ਹੋ ਤੇ ਮੇਰੀ ਅਧੀਨਗੀ ਸਵੀਕਾਰ ਕਰੋ। ਇਸ ਤਰ੍ਹਾਂ ਦੇ ਨਾਲ ਉਹਨੇ ਜਿਹੜਾ ਸੀ ਚੱਠਿਆਂ ਨੂੰ ਆਪਣੇ ਅਧੀਨ ਕਰ ਲਿਆ ਸੀ। ਇਸ ਘਟਨਾ ਤੋਂ ਬਾਅਦ ਰਣਜੀਤ ਸਿੰਘ ਦੀ ਪ੍ਰਸਿੱਧੀ ਦੂਰ ਦੂਰ ਤੱਕ ਫੈਲ ਗਈ ਔਰ ਉਹਦੇ ਬਹਾਦਰੀ ਭਰੇ ਕਾਰਨਾਮਿਆਂ ਦੀ ਜਿਹੜੀ ਚਰਚਾ ਹੋਣ ਲੱਗ ਜਾਂਦੀ ਹੈ। ਭਾਵੇਂ ਕਿ ਰਣਜੀਤ ਸਿੰਘ ਦਾ ਸਰੀਰ ਬਹੁਤ ਜ਼ਿਆਦਾ ਪਤਲਾ ਸੀ ਔਰ ਚਿਹਰੇ ਦੇ ਉੱਪਰ ਜਿਹੜੇ ਦਾਗ ਵੀ ਸੀ, ਪਰ ਉਹਦਾ ਸਰੀਰ ਬਹੁਤ ਫੁਰਤੀਲਾ ਸੀ ਔਰ ਘੋੜਸਵਾਰੀ ਜਿਹੜੀ ਹੈ ਉਹ ਬੜੀ ਤੇਜ਼ੀ ਦੇ ਨਾਲ ਕਰਦਾ ਸੀ ਤੇ ਤਲਵਾਰ ਵੀ ਬੜੀ ਤੇਜ਼ ਜਿਹੜੀ ਉਹ ਚਲਾਇਆ ਕਰਦਾ ਸੀ। ਇਸੇ ਕਰਕੇ ਫਿਰ ਜਿਹੜਾ ਸੀ ਉਹਦੇ ਅੰਦਰ ਬਹਾਦਰੀ ਦਾ ਜੋਸ਼ ਵੀ ਸੀ, ਕਿਉਂਕਿ ਉਹ ਸਰਦਾਰ ਚੜ੍ਹਤ ਸਿੰਘ ਦਾ ਪੋਤਰਾ ਸੀ। ਜਦੋਂ ਵੀ ਕਿਤੇ ਲੋੜ ਪਈ ਤੇ ਉਹਨੇ ਆਪਣੇ ਆਪ ਨੂੰ ਆਪਣੇ ਪਿਤਾ ਦੀ ਬਜਾਏ ਉਹਨੇ ਆਪਣੇ ਦਾਦੇ ਦੇ ਨਾਲ ਆਪਣਾ ਜਿਹੜਾ ਜ਼ਿਕਰ ਦੁਨੀਆ ਦੇ ਸਾਹਮਣੇ ਰੱਖਿਆ। ਜਦੋਂ ਅਜੇ ਉਹਦੀ ਉਮਰ ਜਿਹੜੀ ਹੈ ਉਹ 19 ਕੁ ਸਾਲ ਦੇ ਕਰੀਬ ਸੀ, ਤਾਂ ਉਸ ਵੇਲੇ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਸ਼ਾਹ ਜਮਾਲ ਜਿਹੜਾ ਉਹ ਭਾਰਤ ਦੇ ਉੱਪਰ ਹਮਲਾ ਕਰਨ ਵਾਸਤੇ ਆਉਂਦਾ ਹੈ। ਉਹ ਆਣ ਕੇ ਲਾਹੌਰ ਨੂੰ ਜਿੱਤਣ ਤੋਂ ਬਾਅਦ ਸੰਮਣ ਬੁਰਜ ਦੇ ਵਿੱਚ ਬੈਠਾ ਹੋਇਆ ਸੀ, ਤਾਂ ਆਪਣੇ ਨਾਲ ਦੇ ਸਾਥੀਆਂ ਨੂੰ ਕਹਿੰਦਾ ਕਿ ਦੇਖ, ਮੇਰੇ ਡਰਦੇ ਹੋਏ ਸਿੱਖ ਜਿਹੜੇ ਉਹ ਭੱਜ ਗਏ ਐ, ਮੈਂ ਇਸ ਖਿੱਤੇ ਦੇ ਵਿੱਚ ਆਪਣਾ ਰਾਜ ਕਰਨਾ ਹੈ। ਜਦੋਂ ਇਹ ਖਬਰ 19 ਸਾਲ ਦੇ ਨੌਜਵਾਨ ਰਣਜੀਤ ਸਿੰਘ ਨੂੰ ਪਤਾ ਲੱਗਦੀ ਹੈ, ਤਾਂ ਰਣਜੀਤ ਸਿੰਘ ਆਪਣੇ ਨਾਲ ਦੇ ਕੁਝ ਸਾਥੀਆਂ ਨੂੰ ਲੈ ਕੇ ਸਿੱਧਾ ਲਾਹੌਰ ਵਾਲੇ ਪਾਸੇ ਨੂੰ ਚਾਲੇ ਪਾ ਦਿੰਦਾ ਹੈ। ਪਤਾ ਹੈ ਅਗਲੇ ਬੰਨੇ ਏਸ਼ੀਆ ਦਾ ਸਭ ਤੋਂ ਵੱਡਾ ਜੇਤੂ ਜਰਨੈਲ ਹੈ, ਜਿਹੜਾ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਹੈ ਸ਼ਾਹ ਜਮਾਲ। ਤਾਂ ਬਿਨਾਂ ਕਿਸੇ ਦੀ ਪਰਵਾਹ ਕੀਤਿਆਂ ਰਣਜੀਤ ਸਿੰਘ ਆਪਣੇ ਸਾਥੀਆਂ ਸਮੇਤ ਲਾਹੌਰ ਦੇ ਵਿੱਚ ਦਾਖਲ ਹੋ ਜਾਂਦਾ ਤੇ ਸੰਮਣ ਬੁਰਜ ਦੇ ਸਾਹਮਣੇ ਆਣ ਕੇ ਆਪਣੀ ਰਫਲ ਦੇ ਨਾਲ ਫਾਇਰ ਕਰਦਾ ਹੈ ਤੇ ਨਾਲੇ ਕਹਿੰਦਾ ਏ, ਅਹਿਮਦ ਸ਼ਾਹ ਅਬਦਾਲੀ ਦੇ ਪੋਤਰਿਆ, ਨਿਕਲ ਬਾਹਰ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਲਲਕਾਰਦਾ ਹੈ। ਤਾਂ ਇਹ ਲਲਕਾਰ ਸੁਣਨ ਤੋਂ ਬਾਅਦ ਸ਼ਾਹ ਜਮਾਲ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਰਣਜੀਤ ਸਿੰਘ ਦੇ ਸਾਹਮਣੇ ਆ ਪਾਉਂਦਾ। ਇਸ ਤਰ੍ਹਾਂ ਦੇ ਨਾਲ ਰਣਜੀਤ ਸਿੰਘ ਤੋਂ ਡਰਦਾ ਹੋਇਆ ਸ਼ਾਹ ਜਮਾਲ ਜਿਹੜਾ ਏ ਉਹ ਵਾਪਸ ਦੌੜ ਜਾਂਦਾ ਹੈ ਤੇ ਪਰਤ ਕੇ ਦੁਬਾਰਾ ਵੀ ਕਦੇ ਉਹਦੀ ਹਿੰਮਤ ਨਹੀਂ ਪਈ ਕਿ ਉਹ ਪੰਜਾਬ ਦੇ ਵਿੱਚ ਦੁਬਾਰਾ ਕਦੇ ਆ ਸਕਦਾ ਹੋਵੇ। ਰਣਜੀਤ ਸਿੰਘ ਇਸ ਤਰ੍ਹਾਂ ਦੇ ਨਾਲ ਚਰਚਾ ਦੇ ਵਿੱਚ ਆ ਜਾਂਦਾ ਹੈ ਤੇ ਫਿਰ ਲਾਹੌਰ ਦੇ ਜਿਹੜੇ ਲੋਕ ਸਨ ਉਹਨਾਂ ਨੇ ਸੋਚਿਆ ਕਿਉਂ ਨਾ ਇੱਥੇ ਨਿੱਤ ਦਿਨ ਦਾ ਕਲੇਸ਼ ਰਹਿੰਦਾ ਲਾਹੌਰ ਦੇ ਵਿੱਚ, ਭਾਵੇਂ ਕਿ ਲਾਹੌਰ ਦੇ ਉੱਪਰ ਭੰਗੀ ਸਰਦਾਰਾਂ ਦਾ ਕਬਜ਼ਾ ਸੀ ਬਾਅਦ ਵਿੱਚ, ਤਾਂ ਇਹ ਜਿਹੜੇ ਭੰਗੀ ਸਰਦਾਰ ਸਨ, ਇਹਨਾਂ ਦਾ ਪ੍ਰਬੰਧ ਵੀ ਕੋਈ ਬਹੁਤਾ ਚੰਗਾ ਨਹੀਂ ਸੀ। ਤਾਂ ਲਾਹੌਰ ਦੇ ਜਿਹੜੇ ਸਰਦਾਰ ਸਨ ਜਾਂ ਜਿਹੜੇ ਮੁਖੀ ਲੋਕ ਸਨ, ਉਹਨਾਂ ਨੇ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਰਣਜੀਤ ਸਿੰਘ ਨੂੰ ਸੁਨੇਹਾ ਭੇਜਿਆ, ਤੁਸੀਂ ਲਾਹੌਰ ਦੇ ਉੱਪਰ ਹਮਲਾ ਕਰੋ। ਤਾਂ ਉਸ ਵੇਲੇ ਦੇ ਨਾਲ ਸਰਕਾਰ ਰਣਜੀਤ ਸਿੰਘ ਤੇ ਨਾਲ ਸਦਾ ਕੌਰ ਉਹਦੀ ਸੱਸ ਜਿਹੜੀ ਸੀ, ਆਪਣੀ ਫੌਜ ਸਮੇਤ ਲਾਹੌਰ ਦੇ ਉੱਪਰ ਹਮਲਾ ਕਰਦੇ ਹੈ। ਜਿਹੜੇ ਭੰਗੀ ਸਰਦਾਰ ਸਨ, ਉਹ ਉੱਥੋਂ ਛੱਡ ਕੇ ਚਲੇ ਜਾਂਦੇ ਹੈ ਤੇ ਰਣਜੀਤ ਸਿੰਘ ਦਾ ਜਿਹੜਾ ਸੀ ਕਿਲ੍ਹੇ ਦੇ ਉੱਪਰ ਕਬਜ਼ਾ ਹੋ ਜਾਂਦਾ ਹੈ। ਇਸ ਤਰ੍ਹਾਂ ਦੇ ਨਾਲ ਰਣਜੀਤ ਸਿੰਘ ਨੇ ਆਪਣੀਆਂ ਜੰਗਾਂ ਜਿੱਤਣੀਆਂ ਸ਼ੁਰੂ ਕੀਤੀਆਂ। ਫਿਰ 1801 ਈਸਵੀ ਦੇ ਵਿੱਚ ਜਾ ਕੇ ਉਹਨੇ ਆਪਣੇ ਆਪ ਨੂੰ ਪੰਜਾਬ ਦਾ ਮਹਾਰਾਜਾ ਜਿਹੜਾ ਸੀ ਉਹ ਘੋਸ਼ਿਤ ਕਰ ਦਿੱਤਾ। ਰਣਜੀਤ ਸਿੰਘ ਦੀ ਨੀਤੀ ਇੰਨੀ ਕਮਾਲ ਦੀ ਸੀ ਕਿ ਉਹਨੇ ਸਾਰਿਆਂ ਨੂੰ ਆਪਣੇ ਨਾਲ ਮਿਲਾਉਣ ਵਾਸਤੇ ਕਿਸੇ ਮਿਸਲ ਦੇ ਨਾਲ ਆਪਣੀ ਰਿਸ਼ਤੇਦਾਰੀ ਗੰਢ ਲਈ ਤੇ ਕਿਸੇ ਦੇ ਨਾਲ ਜਿਹੜੀ ਸੀ ਉਹ ਸਾਂਝ ਬਣਾ ਲਈ। ਜਿਵੇਂ ਕਿ ਉਹਨੇ ਜਿਹੜਾ ਸੀ ਸਦਾ ਕੌਰ ਜਿਹੜੀ ਉਹਦੀ ਸੱਸ ਸੀ, ਉਹਦੀ ਪੁੱਤਰੀ ਦੇ ਨਾਲ ਆਪਣਾ ਜਿਹੜਾ ਰਿਸ਼ਤਾ ਤੈਅ ਕਰ ਲਿਆ ਤੇ ਇਦਾਂ ਕਰਕੇ ਕਨ੍ਹਈਆ ਮਿਸਲ ਜਿਹੜੀ ਸੀ ਉਹਦੀ ਸਾਥੀ ਬਣ ਗਈ। ਇਦਾਂ ਹੀ ਜਿਹੜਾ ਸੀ ਆਹਲੂਵਾਲੀਆ ਮਿਸਲ ਬਹੁਤ ਸ਼ਕਤੀਸ਼ਾਲੀ ਮਿਸਲ ਸੀ। ਤਾਂ ਆਹਲੂਵਾਲੀਆ ਮਿਸਲ ਦੇ ਨਾਲ ਉਹਨੇ ਪੱਗ ਵਟਾ ਲਈ ਤੇ ਫਤਿਹ ਸਿੰਘ ਨਾਲ ਪੱਗ ਵਟਾ ਕੇ ਪੱਗ ਵਟ ਭਰਾ ਬਣਾ ਲਿਆ। ਇਦਾਂ ਕਰਕੇ ਉਹਨੇ ਸਿੱਖ ਸ਼ਕਤੀ ਜਿਹੜੀ ਬਿਖਰੀ ਹੋਈ ਸੀ, ਉਹਨਾਂ ਸਾਰਿਆਂ ਨੂੰ ਇਕੱਠਿਆਂ ਕੀਤਾ ਤੇ ਇਕੱਠਿਆਂ ਕਰਨ ਤੋਂ ਬਾਅਦ ਕਾਬਲ ਕੰਧਾਰ ਤੋਂ ਲੈ ਕੇ ਦਰਿਆ ਸਤਲੁਜ ਤੱਕ 1,45,000 ਮਰੱਬਾ ਮੀਲ ਰਾਜ ਭਾਗ ਜਿਹੜਾ ਉਹ ਸਥਾਪਿਤ ਕਰ ਲਿਆ ਸੀ। ਰਣਜੀਤ ਸਿੰਘ ਨੇ ਆਪਣੇ ਜੀਵਨ ਕਾਲ ਦੇ ਦੌਰਾਨ 49 ਤੋਂ ਵੱਧ ਲੜਾਈਆਂ ਲੜੀਆਂ ਔਰ ਆਖਰ ਹਰ ਲੜਾਈ ਦੇ ਵਿੱਚ ਜਿਹੜੀ ਸੀ ਉਹ ਜਿੱਤ ਜਿਹੜੀ ਸੀ ਉਹਦੇ ਕਦਮਾਂ ਦੇ ਵਿੱਚ ਸੀ। ਰਣਜੀਤ ਸਿੰਘ ਨੇ ਜੰਗ ਦੇ ਮੈਦਾਨ ਵਿੱਚ ਲੜਦਿਆਂ ਤੇ ਭਾਵੇਂ ਕਈ ਦੁਸ਼ਮਣਾਂ ਨੂੰ ਮਾਰਿਆ ਹੋਵੇ, ਪਰ ਜਦੋਂ ਜੰਗ ਜਿੱਤ ਲੈਂਦੇ ਸੀ ਤਾਂ ਜਿੱਤਣ ਤੋਂ ਬਾਅਦ ਕਿਸੇ ਵੀ ਦੁਸ਼ਮਣ ਨੂੰ ਫੜ ਕੇ ਜਿਹੜਾ ਸੀ ਉਹ ਨਹੀਂ ਮਾਰਿਆ। ਜਿਸ ਤਰ੍ਹਾਂ ਦੇ ਨਾਲ ਮੁਲਤਾਨ ਦੇ ਵਿੱਚ ਮੁਜ਼ੱਫਰ ਖਾਨ ਦੇ ਜਿਹੜੇ ਪੁੱਤਰ ਸੀ, ਜਦੋਂ ਫੜ ਕੇ ਲਿਆਂਦੇ ਗਏ ਤਾਂ ਰਣਜੀਤ ਸਿੰਘ ਦੇ ਸਾਹਮਣੇ ਭਾਵੇਂ ਕਿ ਉਹਦੇ 500 ਸਿਪਾਹੀ ਸ਼ਹੀਦ ਹੋ ਚੁੱਕੇ ਸੀ ਔਰ ਉਹਦਾ ਸਭ ਤੋਂ ਨਜ਼ਦੀਕੀ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਜ਼ਖਮੀ ਹੋ ਚੁੱਕਾ ਸੀ, ਇਹਦੇ ਬਾਵਜੂਦ ਵੀ ਉਹਨੇ ਮੁਜ਼ੱਫਰ ਖਾਨ ਦੇ ਪੁੱਤਰਾਂ ਨੂੰ ਮਾਰਿਆ ਨਹੀਂ, ਬਲਕਿ ਜਿਹੜੀ ਸੀ ਲੋੜ ਦੇ ਮੁਤਾਬਕ ਉਹਨਾਂ ਨੂੰ ਜ਼ਗੀਰ ਦਿੱਤੀ ਸੀ। ਜਿਹਦਾ ਵੀ ਇਲਾਕਾ ਜਿੱਤਿਆ ਰਣਜੀਤ ਸਿੰਘ ਨੇ, ਉਹਨੂੰ ਲੋੜ ਦੇ ਮੁਤਾਬਕ ਜ਼ਗੀਰ ਦਿੱਤੀ। ਕਿਸੇ ਨੂੰ ਵੀ ਉਹਨੇ ਕੰਗਾਲ ਭੀਖ ਮੰਗਣ ਜੋਗਾ ਜਿਹੜਾ ਉਹ ਨਹੀਂ ਛੱਡਿਆ, ਕੰਗਾਲ ਜਿਹੜਾ ਉਹ ਨਹੀਂ ਬਣਾਇਆ ਸੀ। ਰਣਜੀਤ ਸਿੰਘ ਦੇ ਰਾਜ ਦੀ ਇਹ ਖੂਬਸੂਰਤੀ ਸੀ ਕਿ ਜਿੱਥੇ ਉਹਦਾ ਪ੍ਰਧਾਨ ਮੰਤਰੀ ਧਿਆਨ ਸਿੰਘ ਸੀ, ਉਹਦੇ ਨਾਲ ਨਾਲ ਉਹਦਾ ਜਿਹੜਾ ਵਿਦੇਸ਼ ਮੰਤਰੀ ਉਹ ਫਕੀਰ ਅਜ਼ੀਜ਼ੁੱਦੀਨ ਸੀ, ਉਹਦਾ ਜਿਹੜਾ ਉਸ ਵੇਲੇ ਦੇ ਨਾਲ ਵਿੱਤ ਮੰਤਰੀ ਸੀ ਉਹ ਦੀਨਾਨਾਥ ਸੀ, ਮੋਹਕਮ ਚੰਦ ਵਰਗੇ ਉਹਦੇ ਜਿਹੜੇ ਦੀਵਾਨ ਸਨ, ਨਾਲ ਉਹਦੇ ਮੰਤਰੀ ਸਨ। ਤਾਂ ਭਾਵ ਇਹ ਹੈ ਕਿ ਉਹਦੇ ਰਾਜ ਦੇ ਵਿੱਚ ਸਾਰਿਆਂ ਨੂੰ ਨੁਮਾਇੰਦਗੀ ਮਿਲੀ ਹੋਈ ਸੀ। ਇਹ ਰਾਜ ਸਿੱਖਾਂ ਦੀ ਬਜਾਏ ਇੱਕ ਪੰਜਾਬੀਆਂ ਦਾ ਰਾਜ ਸੀ। ਭਾਵੇਂ ਕਿ ਰਣਜੀਤ ਸਿੰਘ ਦੇ ਰਾਜ ਦੇ ਦਰਬਾਰ ਦਾ ਨਾਮ ਦਰਬਾਰੇ ਖਾਲਸਾ ਸੀ ਤੇ ਰਾਜ ਦਾ ਨਾਮ ਵੀ ਸਰਕਾਰੇ ਖਾਲਸਾ ਸੀ, ਪਰ ਇਹ ਸਾਰੇ ਪੰਜਾਬੀਆਂ ਦਾ ਸਾਂਝਾ ਰਾਜ ਸੀ। ਇਹ ਰਣਜੀਤ ਸਿੰਘ ਦੀ ਨੀਤੀ ਸੀ ਕਿ ਕੇਵਲ ਉਸ ਵੇਲੇ ਦੇ ਨਾਲ ਪੰਜਾਬ ਦੇ ਵਿੱਚ ਸਿੱਖਾਂ ਦੀ ਜਿਹੜੀ ਆਬਾਦੀ ਹੈ ਉਹ ਕੇਵਲ 8% ਸੀ ਔਰ ਬਾਕੀ ਜਿਹੜੇ 92% ਲੋਕ ਜਿਹੜੇ ਹਿੰਦੂ ਜਾਂ ਮੁਸਲਮਾਨ ਸਨ। 8% ਆਬਾਦੀ ਹੋਣ ਦੇ ਬਾਵਜੂਦ ਵੀ ਉਹਨੇ ਹਿੰਦੂ ਤੇ ਮੁਸਲਮਾਨਾਂ ਦੇ ਉੱਪਰ ਰਾਜ ਕਰ ਲਿਆ। ਇਹ ਕਿਵੇਂ ਹੋ ਸਕਦਾ ਸੀ? ਇਹ ਰਣਜੀਤ ਸਿੰਘ ਦੀ ਨੀਤੀ ਦੇ ਕਰਕੇ ਹੋਇਆ ਸੀ। ਤਾਂ Maharaja Ranjit Singh ਦੀ ਕਮਾਲ ਦੀ ਨੀਤੀ ਸੀ ਕਿ ਉਹਨਾਂ ਨੇ ਇੰਨੀ ਘੱਟ ਗਿਣਤੀ ਵਿੱਚ ਸਿੱਖ ਕੌਮ ਹੁੰਦਿਆਂ ਵੀ ਇੰਨਾ ਵੱਡਾ ਰਾਜ ਭਾਗ ਜਿਹੜਾ ਉਹ ਕਾਇਮ ਕੀਤਾ ਸੀ। ਤਾਂ ਫਿਰ ਉਹਦੇ ਮਨ ਦੇ ਅੰਦਰ ਕਿਸੇ ਦੇ ਨਾਲ ਕੋਈ ਵੀ ਵਿਤਕਰਾ ਜਿਹੜਾ ਉਹ ਨਹੀਂ ਸੀ ਹੈਗਾ। ਜਿੱਥੇ ਉਹਨੇ sri darbar sahib ਦੇ ਉੱਪਰ ਸੋਨਾ ਲਵਾਇਆ, ਇਹਦੇ ਨਾਲ ਨਾਲ ਉਹਨੇ ਕਈ ਮੰਦਰਾਂ ਦੇ ਉੱਪਰ ਤੇ ਕਈ ਮਸਜਿਦ ਮਸੀਤਾਂ ਦੇ ਉੱਪਰ ਜਿਹੜਾ ਸੀ ਉਹ ਵੀ ਸੋਨਾ ਲਵਾਇਆ ਸੀ। ਜਿੱਥੇ ਰਣਜੀਤ ਸਿੰਘ ਨੇ ਪੰਜਾਬ ਦੇ ਉੱਪਰ ਰਾਜ ਕੀਤਾ, ਇਹਦੇ ਨਾਲ ਨਾਲ ਉਹਨੇ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕੀਤਾ ਸੀ। ਸਾਰੇ ਹਿੰਦੂ ਮੁਸਲਮਾਨ ਦਿਲੋਂ ਜਿਹੜੇ ਸਨ ਉਹ ਰਣਜੀਤ ਸਿੰਘ ਦਾ ਸਤਿਕਾਰ ਕਰਦੇ ਸੀ। ਔਰ Maharaja Ranjit Singh ਦੇ ਰਾਜ ਦੀਆਂ ਬਹੁਤ ਸਾਰੀਆਂ ਗੱਲਾਂ ਵੀ ਜਿਹੜੀਆਂ ਸੰਸਾਰ ਦੇ ਵਿੱਚ ਪ੍ਰਸਿੱਧ ਹੋਈਆਂ, ਜਿਵੇਂ ਕਿ ਰਣਜੀਤ ਸਿੰਘ ਦੇ ਨਾਲ ਕਿਸੇ ਬੀਬੀ ਨੇ ਆਣ ਕੇ ਜਿਹੜਾ ਤਵਾ ਲਾ ਦਿੱਤਾ ਤੇ ਰਣਜੀਤ ਸਿੰਘ ਨੇ ਉਸ ਤਵੇ ਦੇ ਬਰਾਬਰ ਜਿਹੜਾ ਸੀ ਉਹਨੂੰ ਸੋਨੇ ਦੀਆਂ ਮੋਹਰਾਂ ਦੇ ਦਿੱਤੀਆਂ। ਜਦੋਂ ਬੱਚਿਆਂ ਨੇ ਜਿਹੜਾ ਸੀ ਉਹ ਬੇਰੀ ਨੂੰ ਵੱਟਾ ਮਾਰਿਆ ਤੇ ਵੱਟਾ ਰਣਜੀਤ ਸਿੰਘ ਦੇ ਆਣ ਕੇ ਵੱਜ ਗਿਆ। ਰਣਜੀਤ ਸਿੰਘ ਨੇ ਜਦੋਂ ਪੁੱਛਿਆ ਤੇ ਉਦੋਂ ਕਿਹਾ ਗਿਆ ਵੀ ਇਹ ਜਿਹੜਾ ਬੇਰੀ ਹੈ ਇਹ ਤਾਂ ਬੇਰ ਦਿੰਦੀ ਹੈ, ਤੇ Maharaja Ranjit Singh ਨੇ ਕਿਹਾ ਫਿਰ ਮੈਂ ਬਾਦਸ਼ਾਹ ਹਾਂ, ਮੈਂ ਇਹਨਾਂ ਨੂੰ ਸੋਨੇ ਦੀਆਂ ਮੋਹਰਾਂ ਦੇਵਾਂਗਾ। ਤਾਂ ਪਾਂਡੀ ਪਾਤਸ਼ਾਹ ਵਾਲੀ ਕਹਾਣੀ ਜਿਹੜੀ ਹੈ ਉਹ ਕਿਹਨੇ ਨਹੀਂ ਸੁਣੀ, ਉਹ ਤੇ ਬੜੀ ਸੰਸਾਰ ਦੇ ਵਿੱਚ ਪ੍ਰਸਿੱਧ ਹੈ। ਜਦੋਂ ਇੱਕ ਬਜ਼ੁਰਗ ਤੇ ਨਾਲ ਉਹਦਾ ਪੋਤਰਾ ਜਿਹੜਾ ਛੋਟੀ ਉਮਰ ਦਾ ਸੀ, ਜਦੋਂ ਪੰਡ ਚੁੱਕ ਕੇ ਆਪਣੇ ਘਰ ਨੂੰ ਤੁਰਨ ਲੱਗਦੇ ਹੈ ਤਾਂ ਉਸ ਵੇਲੇ ਦੇ ਨਾਲ ਪੰਡ ਭਾਰੀ ਸੀ, ਤਾਂ ਇੱਕ ਨੌਜਵਾਨ ਨੇ ਆਣ ਕੇ ਪੰਡ ਚੁੱਕੀ ਤੇ ਉਸ ਗਰੀਬ ਮੋਚੀ ਦੇ ਘਰ ਜਾ ਕੇ ਸੁੱਟ ਦਿੱਤੀ। ਜਦੋਂ ਤੁਰਨ ਲੱਗੇ ਤੇ ਫਿਰ ਪੁੱਛਿਆ ਤੂੰ ਕੌਣ ਹੈ, ਤਾਂ ਆਪਣੇ ਉੱਪਰੋਂ ਬੁੱਕਲ ਲਾਹ ਕੇ ਕਹਿਣ ਲੱਗਿਆ ਮੈਂ ਪੰਜਾਬ ਦਾ ਬਾਦਸ਼ਾਹ Maharaja Ranjit Singh ਹਾਂ। ਜਦੋਂ Maharaja Ranjit Singh ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਕਲਗੀ ਤੋੜਾ ਸੰਗਤ ਸਿੰਘ ਦੇ ਸੀਸ ਤੇ ਸਜਾਇਆ ਸੀ, ਤਾਂ ਉਹ ਜਿਹੜਾ ਪਰਿਵਾਰ ਹੈ ਜਦੋਂ Maharaja Ranjit Singh ਦੇ ਕੋਲ ਆਉਂਦਾ ਹੈ ਤੇ ਕਲਗੀ ਲੈਣ ਵਾਸਤੇ ਸ਼ੇਰੇ ਪੰਜਾਬ Maharaja Ranjit Singh ਨੇ ਉਸ ਦਿਨ ਜਿੰਨਾ ਵੀ ਖਜ਼ਾਨੇ ਦੇ ਵਿੱਚ ਪੈਸਾ ਸੀ ਉਹ ਸਾਰੇ ਦਾ ਸਾਰਾ ਉਸ ਪਰਿਵਾਰ ਨੂੰ ਦੇ ਕੇ ਤੇ ਕਲਗੀ ਜਿਹੜੀ ਹੈ ਉਹ ਆਪ ਰੱਖ ਲਈ ਸੀ। ਤਾਂ ਜਦੋਂ ਵੀ ਅੰਮ੍ਰਿਤ ਵੇਲੇ ਉੱਠਦੇ, ਉੱਠਣ ਤੋਂ ਬਾਅਦ ਇਸ਼ਨਾਨ ਪਾਣ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਦੋਂ ਦਰਸ਼ਨ ਕਰਦੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਹ ਕਲਗੀ ਜਿਹੜੀ ਆਪਣੇ ਮੱਥੇ ਦੇ ਉੱਪਰ ਲਾਉਣ ਤੋਂ ਬਾਅਦ ਜਿਹੜਾ ਉਹ ਕੰਮਕਾਜ ਫਿਰ ਸ਼ੁਰੂ ਕਰਿਆ ਕਰਦੇ ਸੀ। ਇੰਨੀ ਧਾਰਮਿਕ ਬਿਰਤੀ ਵਾਲੇ ਸਨ ਸ਼ੇਰੇ ਪੰਜਾਬ Maharaja Ranjit Singh Ji. ਤਾਂ ਜਿਸ ਵੇਲੇ ਦੇ ਨਾਲ ਇੱਕ ਬਜ਼ੁਰਗ ਨੇ ਆਣ ਕੇ ਉਹਨਾਂ ਦੇ ਦਰਬਾਰ ਵਿੱਚ ਕਿਹਾ ਕਿ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਆ, ਤਾਂ Maharaja Ranjit Singh ਜਾ ਕੇ ਉਹਦੇ ਪੈਰਾਂ ਦੇ ਉੱਪਰ ਮੱਥਾ ਟੇਕ ਦਿੰਦੇ ਆ। ਭਾਵੇਂ ਕਈਆਂ ਨੇ ਪੁੱਛਿਆ ਵੀ ਇਹਦੇ ਲਿਬੜੇ ਹੋਏ ਪੈਰਾਂ ਦੇ ਉੱਪਰ ਮੱਥਾ ਟੇਕਣ ਦੀ ਕੀ ਲੋੜ ਸੀ, ਤਾਂ ਮਹਾਰਾਜਾ ਸਾਹਿਬ ਕਹਿਣ ਲੱਗੇ, ਕਹਿੰਦੇ ਜਿਹਨੇ ਮੇਰੇ ਪਿਆਰੇ ਪ੍ਰੀਤਮ ਗੁਰੂ ਗੋਬਿੰਦ ਸਿੰਘ ਦੇ ਦੀਦਾਰ ਕੀਤੇ ਹੋਣ ਤਾਂ ਉਹਨੂੰ ਮੱਥਾ ਹੀ ਟੇਕਿਆ ਜਾ ਸਕਦਾ ਹੈ। ਸ਼ੇਰੇ ਪੰਜਾਬ Maharaja Ranjit Singh ਦੀ ਹਲੀਮੀ ਦੀ ਗੱਲ ਕਰੀਏ ਤੇ ਉਹਨਾਂ ਦੇ ਅੰਦਰ ਇੰਨੀ ਨਿਮਰਤਾ ਸੀ, ਜਦੋਂ ਉਹਨਾਂ ਨੇ ਮੋਰਾਂ ਦਾ ਨਾਚ ਵੇਖਿਆ ਤਾਂ ਉਸ ਵੇਲੇ sri akal takht sahib ਤੋਂ ਅਕਾਲੀ ਬਾਬਾ ਫੂਲਾ ਸਿੰਘ ਹੋਣਾਂ ਨੇ ਜਿਹੜਾ ਉਹ ਐਲਾਨ ਕੀਤਾ ਕਿ ਕੋਈ ਵੀ ਰਣਜੀਤ ਸਿੰਘ ਦੇ ਮੱਥੇ ਨਾ ਲੱਗੇ, ਬਲਕਿ ਰਣਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਪੇਸ਼ ਹੋਣ ਵਾਸਤੇ ਕਿਹਾ। ਜਦੋਂ Maharaja Ranjit Singh sri akal takht sahib ਤੇ ਪੇਸ਼ ਹੁੰਦੇ ਆ, ਤਾਂ ਅਕਾਲੀ ਬਾਬਾ ਫੂਲਾ ਸਿੰਘ ਹੋਣਾਂ ਨੇ 100 ਕੋਰੜੇ ਮਾਰਨ ਦਾ ਫਰਮਾਨ ਜਾਰੀ ਕੀਤਾ ਸੀ। ਤਾਂ ਫਿਰ ਬੜੀ ਨਿਮਰਤਾ ਦੇ ਨਾਲ ਜਿਹੜਾ ਸੀ ਇਸ ਹੁਕਮ ਨੂੰ ਉਹਨਾਂ ਨੇ ਮੰਨਿਆ ਕਿ ਮੈਂ ਕੋਰੜੇ ਖਾਣ ਵਾਸਤੇ ਤਿਆਰ ਹਾਂ। ਜਦੋਂ ਫਿਰ ਇਮਲੀ ਦੇ ਦਰਖਤ ਦੇ ਨਾਲ ਜੱਫਾ ਪਾ ਕੇ ਖਲੋ ਜਾਂਦੇ ਆ, ਤਾਂ ਸੰਗਤਾਂ ਨੇ ਕਿਹਾ ਕਿ ਜਦੋਂ ਬਾਦਸ਼ਾਹ ਕੋਰੜੇ ਖਾਣ ਵਾਸਤੇ ਤਿਆਰ ਆ ਤਾਂ ਫਿਰ ਇਹਨੂੰ ਮਾਫ ਕਰ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਨਾਲ ਫਿਰ Maharaja Ranjit Singh ਨੂੰ ਜਿਹੜਾ ਸੀ ਬਾਅਦ ਵਿੱਚ ਮਾਫ ਕਰ ਦਿੱਤਾ ਗਿਆ ਸੀ। Maharaja Ranjit Singh ਨੇ ਜਿੱਥੇ ਵੀ ਪੰਜਾਬ ਦੇ ਵਿੱਚ ਗੁਰਦੁਆਰਾ ਸੀ, ਮੰਦਰ ਸੀ, ਮਸਜਿਦ ਸੀ, ਉਹਦੇ ਨਾਲ ਨਾਲ ਸਕੂਲਾਂ ਦਾ ਪ੍ਰਬੰਧ ਕੀਤਾ ਕਿ ਉੱਥੇ ਹੀ ਮੰਦਰ, ਮਸਜਿਦ ਜਾਂ ਗੁਰਦੁਆਰਾ ਬਣ ਸਕਦਾ ਹੈ ਜਿੱਥੇ ਨਾਲ ਸਕੂਲ ਹੋਵੇਗਾ। ਤਾਂ ਉਸ ਵੇਲੇ ਦੇ ਨਾਲ ਗੁਰਦੁਆਰੇ ਸਾਹਿਬਾਨਾਂ ਨੂੰ ਜਿਹੜੀਆਂ ਜ਼ਗੀਰਾਂ ਦਿੱਤੀਆਂ ਗਈਆਂ, ਕਿਉਂਕਿ ਗੁਰਦੁਆਰੇ ਸਾਹਿਬਾਨ ਦੇ ਵਿੱਚੋਂ ਬੱਚਿਆਂ ਨੂੰ ਗੁਰਮੁਖੀ ਪੜ੍ਹਾਈ ਜਾਂਦੀ ਸੀ ਤੇ ਨਾਲ ਨਾਲ ਫਿਰ ਜਿਹੜਾ ਸੀ ਉਹਨਾਂ ਨੂੰ ਗੁਰਬਾਣੀ ਸੰਥਿਆ ਕਰਾਈ ਜਾਂਦੀ ਸੀ, 5 ਗ੍ਰੰਥੀ 10 ਗ੍ਰੰਥੀ ਜਿਹੜੀ ਉਹ ਪੜ੍ਹਾਈ ਜਾਂਦੀ ਸੀ। ਤਾਂ ਇਹ ਰਣਜੀਤ ਸਿੰਘ ਦੀ ਨੀਤੀ ਸੀ ਕਿ ਕਿਸ ਤਰ੍ਹਾਂ ਦੇ ਨਾਲ ਵਿੱਦਿਆ ਦਾ ਜਿਹੜਾ ਉਹ ਪ੍ਰਚਾਰ ਤੇ ਪ੍ਰਸਾਰ ਕੀਤਾ ਜਾਵੇ। ਇਹਦੇ ਨਾਲ ਨਾਲ Maharaja Ranjit Singh ਇੰਨੇ ਸੁਚੇਤ ਸੀ ਕਿ ਉਹਨਾਂ ਨੇ ਹਰ ਘਰ ਦੇ ਲੋਕਾਂ ਨੂੰ ਜਿਹੜਾ ਸੀ ਕਿਹਾ ਸੀ ਕਿ ਤੁਸੀਂ ਆਪਣੀ ਹਿਫਾਜ਼ਤ, ਆਪਣੀ ਸੁਰੱਖਿਆ ਆਪ ਕਰਨੀ ਹੈ। ਤਾਂ ਸਾਰਿਆਂ ਨੂੰ ਜਿਹੜਾ ਸੀ ਉਹ ਉਸ ਵੇਲੇ ਦੇ ਨਾਲ ਸ਼ਸਤਰ ਵਿੱਦਿਆ ਸਿਖਾਈ ਜਾਂਦੀ ਸੀ। ਇੱਕ ਅੰਗਰੇਜ਼ ਨੇ ਰਿਪੋਰਟ ਦਿੰਦਿਆਂ ਇਹ ਗੱਲ ਕਹੀ ਸੀ ਕਿ ਰਣਜੀਤ ਸਿੰਘ ਦੇ ਕੋਲ ਜਿਹੜੀ ਆਪਣੀ ਫੌਜ ਉਹ ਵੱਖਰੀ ਹੈ, ਪਰ ਪੰਜਾਬ ਦਾ ਹਰ ਬੰਦਾ ਜਿਹੜਾ ਉਹ ਰਣਜੀਤ ਸਿੰਘ ਦਾ ਸਿਪਾਹੀ ਹੈ, ਕਿਉਂਕਿ ਹਰ ਬੰਦਾ ਜਿਹੜਾ ਉਹ ਲੜਨਾ ਜਾਣਦਾ ਹੈ, ਆਪਣੀ ਹਿਫਾਜ਼ਤ ਕਰਨੀ ਜਾਣਦਾ ਹੈ। ਇਹ Maharaja Ranjit Singh ਦੀ ਨੀਤੀ ਸੀ ਜਿਹੜੇ ਉਹਨਾਂ 40 ਸਾਲਾਂ ਦੇ ਵਿੱਚ ਮਹਾਨ ਕਾਰਜ ਜਿਹੜੇ ਉਹ ਕੀਤੇ ਸੀ। ਫਿਰ ਉਹ ਸਮਾਂ ਆਉਂਦਾ ਏ ਜਦੋਂ ਪੰਜਾਬ ਦੇ ਪੈਰਾਂ ਦੇ ਵਿੱਚ ਦੁਬਾਰਾ ਤੋਂ ਗੁਲਾਮੀ ਦੀਆਂ ਜੰਜੀਰਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਸ਼ੇਰੇ ਪੰਜਾਬ Maharaja Ranjit Singh ਜਿਹੜੇ ਸਨ ਉਹ ਬਿਮਾਰ ਹੋ ਜਾਂਦੇ ਆ, ਉਹਨਾਂ ਨੂੰ ਜਿਹੜਾ ਅਧਰੰਗ ਦੇ ਦੌਰੇ ਜਿਹੜੇ ਉਹ ਪੈਣ ਲੱਗ ਜਾਂਦੇ ਆ। ਕਈ ਦਿਨ ਸ਼ੇਰੇ ਪੰਜਾਬ Maharaja Ranjit Singh ਜਿਹੜੇ ਉਹ ਬਿਮਾਰ ਰਹਿੰਦੇ ਆ, ਕਿਤੇ ਕਿਤੇ ਜਿਹੜਾ ਉਹ ਦਰਬਾਰ ਦੇ ਵਿੱਚ ਆਉਂਦੇ ਆ ਤੇ ਪਰਤ ਕੇ ਫਿਰ ਜਿਹੜੇ ਉਹ ਵਾਪਸ ਚਲੇ ਜਾਂਦੇ ਆ ਤੇ ਫਿਰ ਆਖਰ ਜਿਹੜਾ ਉਹ ਬੇਹੋਸ਼ ਹੋ ਜਾਂਦੇ ਆ। ਇੱਕ ਦਿਨ ਫਿਰ ਸ਼ੇਰੇ ਪੰਜਾਬ Maharaja Ranjit Singh ਨੇ ਐਲਾਨ ਕੀਤਾ ਕਿ 21 ਜੂਨ 9 ਹਾੜ ਸੰਨ 1839 ਈਸਵੀ ਦਾ ਦਿਨ ਸੀ। ਉਹਨਾਂ ਕਿਹਾ ਕਿ ਸਾਰੇ ਜਿਹੜੇ ਸਿੱਖ ਜਰਨੈਲ ਹੈ ਉਹ ਰੌਸ਼ਨੀ ਦਰਵਾਜ਼ੇ ਦੇ ਬਾਹਰ ਆਣ ਕੇ ਇਕੱਤਰ ਹੋਣਗੇ। ਤਾਂ ਫਿਰ ਇਸ ਦਿਨ ਜਿਹੜਾ ਸੀ ਸ਼ੇਰੇ ਪੰਜਾਬ Maharaja Ranjit Singh ਨੇ ਐਲਾਨ ਕੀਤਾ ਕਿ ਅੱਜ ਤੋਂ ਬਾਅਦ ਰਾਜ ਦਾ ਜਿੰਨਾ ਵੀ ਕੰਮਕਾਜ ਹੈ ਉਹ ਸ਼ਹਿਜ਼ਾਦਾ ਖੜਕ ਸਿੰਘ ਚਲਾਉਣਗੇ। ਭਾਵ ਇੱਕ ਟੇਢੇ ਢੰਗ ਦੇ ਨਾਲ ਉਹਨਾਂ ਨੇ ਆਪਣੇ ਤੋਂ ਬਾਅਦ ਸ਼ਹਿਜ਼ਾਦਾ ਖੜਕ ਸਿੰਘ ਨੂੰ ਪੰਜਾਬ ਦਾ ਅਗਲਾ ਬਾਦਸ਼ਾਹ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਸੀ।
ਕੁਝ ਦਿਨ ਬਿਮਾਰ ਰਹਿਣ ਤੋਂ ਬਾਅਦ ਭਾਵੇਂ ਕਿ ਬਹੁਤ ਸਾਰੇ ਵੈਦਾਂ ਹਕੀਮਾਂ ਨੇ ਉਹਨਾਂ ਦਾ ਇਲਾਜ ਕੀਤਾ, ਪਰ ਕੋਈ ਵੀ ਇਲਾਜ ਜਿਹੜਾ ਉਹ ਸਫਲ ਨਹੀਂ ਸੀ ਹੋ ਰਿਹਾ, ਕੋਈ ਵੀ ਦਵਾਈ ਜਿਹੜੀ ਉਹ ਅਸਰ ਨਹੀਂ ਸੀ ਕਰ ਰਹੀ, ਬਲਕਿ ਉਹਦੇ ਆਲੇ ਦੁਆਲੇ ਖੜ੍ਹੇ ਉਹਦੇ ਜਿਹੜੇ ਮੰਤਰੀ ਸਨ, ਜਿਹੜੇ ਉਹਦੇ ਜਰਨੈਲ ਸਨ, ਉਹ ਧਾਹਾਂ ਮਾਰ-ਮਾਰ ਕੇ ਰੋ ਰਹੇ ਸੀ, ਕਿਉਂਕਿ ਉਹਨਾਂ ਨੂੰ ਆਪਣਾ ਬਾਦਸ਼ਾਹ ਜਿਹੜਾ ਉਹ ਖੁੱਸਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਫਿਰ 27 ਜੂਨ 15 ਹਾੜ 1839 ਵੀਰਵਾਰ ਦਾ ਉਹ ਨਿਭਾਗਾ ਦਿਨ ਚੜ੍ਹਦਾ ਹੈ, ਜਦੋਂ ਸ਼ੇਰੇ ਪੰਜਾਬ Maharaja Ranjit Singh ਜਿਹੜੇ ਸਨ ਉਹ ਦੁਪਹਿਰ ਦੇ ਵੇਲੇ ਅਕਾਲ ਚਲਾਣਾ ਕਰ ਜਾਂਦੇ ਹੈ। ਉਹਦੇ ਜਾਣ ਦੀ ਦੇਰ ਸੀ ਕਿ ਪੰਜਾਬ ਦੇ ਪੈਰਾਂ ਦੇ ਵਿੱਚੋਂ ਲੱਥੀਆਂ ਗੁਲਾਮੀ ਦੀਆਂ ਜੰਜੀਰਾਂ ਪਰਤ ਕੇ ਆਣ ਕੇ ਫਿਰ ਪੰਜਾਬ ਨੂੰ ਜਿਹੜਾ ਉਹ ਜਕੜ ਲੈਂਦੀਆਂ। ਸ਼ੇਰੇ ਪੰਜਾਬ Maharaja Ranjit Singh ਦਾ ਸੰਸਕਾਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਪੰਜਾਬ ਦਾ ਬਾਦਸ਼ਾਹ ਬਣ ਜਾਂਦਾ ਹੈ ਮਹਾਰਾਜਾ ਖੜਕ ਸਿੰਘ। ਭਾਵੇਂ ਕਿ ਬਹੁਤਾ ਸਮਾਂ ਇਹ ਰਾਜ ਭਾਗ ਫਿਰ ਚੱਲ ਨਹੀਂ ਸਕਿਆ ਤੇ ਆਖਰਕਾਰ ਆਪਸ ਦੇ ਵਿੱਚ ਕਤਲੋ ਗਾਰਤ ਮੱਚਦੀ ਹੈ ਤੇ ਬਾਅਦ ਵਿੱਚ ਧੋਖੇ ਦੇ ਨਾਲ ਅੰਗਰੇਜ਼ ਜਿਹੜੇ ਪੰਜਾਬ ਦੇ ਉੱਪਰ ਕਬਜ਼ਾ ਕਰ ਲੈਂਦੇ ਹੈ। ਸ਼ੇਰੇ ਪੰਜਾਬ Maharaja Ranjit Singh ਜਿਨ੍ਹਾਂ ਨੇ 40 ਸਾਲ ਦੇ ਕਰੀਬ ਪੰਜਾਬ ਦੇ ਉੱਪਰ ਰਾਜ ਕੀਤਾ ਔਰ ਇਹ ਪੰਜਾਬੀਆਂ ਦਾ ਸਾਂਝਾ ਰਾਜ ਸੀ ਔਰ ਉਹਦੇ ਰਾਜ ਦੀਆਂ ਬਾਤਾਂ ਜਿਹੜੀਆਂ ਉਹ ਵਿਦੇਸ਼ਾਂ ਦੇ ਵਿੱਚ ਵੀ ਪੈਂਦੀਆਂ ਸੀ। ਉਹਦੇ ਰਾਜ ਦੇ ਵਿੱਚ ਜਿੱਥੇ ਹਿੰਦੂ ਮੁਸਲਮਾਨ ਰਹਿੰਦੇ ਸੀ, ਇਹਦੇ ਨਾਲ ਨਾਲ ਬਹੁਤ ਸਾਰੇ ਯੂਰਪੀਅਨ ਜਰਨੈਲ ਜਿਹੜੇ ਸਨ ਉਹਨਾਂ ਨੇ ਵੀ ਪੰਜਾਬ ਦੇ ਵਿੱਚ ਆਣ ਕੇ Maharaja Ranjit Singh ਦੀ ਨੌਕਰੀ ਕੀਤੀ ਸੀ। ਔਰ ਕਿਹਾ ਜਾਂਦਾ ਹੈ ਕਿ ਪੰਜਾਬ ਦਾ 1 ਰੁਪਈਆ ਜਿਹੜਾ ਸੀ ਇਹਦੇ ਬਰਾਬਰ ਉਦੋਂ ਇੰਗਲੈਂਡ ਦੇ 13 ਪਾਉਂਡ ਸੀ। ਇੰਨੀ ਇਕੋਨਮੀ ਜਿਹੜੀ ਪੰਜਾਬ ਦੀ ਉਦੋਂ ਸਟਰੋਂਗ ਸੀ, ਭਾਵ ਇੰਨੀ ਮਜ਼ਬੂਤ ਸੀ। ਉਹਦੀਆਂ ਬਾਤਾਂ ਅੱਜ ਵੀ ਪੈਂਦੀਆਂ, ਅੱਜ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰਨ ਵਾਲਾ ਜਿੰਦਾ ਸ਼ੇਰ ਹੈ ਸ਼ੇਰੇ ਪੰਜਾਬ Maharaja Ranjit Singh.